ਹਾਂਜੀ ਦੋਸਤੋ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੁਧਿਆਣਾ ਲੋਕੇਸ਼ਨ ਦੇ ਵਿੱਚ ਇੱਕ ਕੰਪਨੀ ਦੇ ਵਿੱਚ ਜਿਹੜਾ ਵਾ ਵੈਕੈਂਸੀ ਆਈ ਹੋਈ ਆ। ਬਹੁਤ ਅੱਛੀ ਜੋਬ ਆ। ਖਾਸ ਕਰ ਅਗਰ ਫੀਮੇਲ ਆ, ਉਹਨਾਂ ਨੂੰ ਲੋਕਲ ਦੇ ਵਿੱਚ ਜਿਹੜਾ ਵਾ ਆ ਜੋਬ ਜਿਹੜੀ ਆ ਮਿਲ ਸਕਦੀ ਆ। ਟਾਈਮ ਜਿਹੜਾ ਸਵੇਰੇ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਸਾਢੇ ਛੇ ਵਜੇ ਤੱਕ ਰਹੇਗਾ ਡਿਊਟੀ ਦਾ। ਜਿਹੜੀ ਪੜ੍ਹਾਈ ਆ, ਬੀਕਾਮ, ਐਮਕਾਮ ਚਾਹੀਦੀ ਆ। ਇੱਕ ਸਾਲ ਦਾ ਅਗਰ ਐਕਸਪੀਰੀਅੰਸ ਹੈਗਾ ਵਾ, ਉਹਨਾਂ ਨੂੰ ਜਿਹੜਾ ਵਾ ਪਹਿਲ ਦਿੱਤੀ ਜਾਏਗੀ। ਜੀਐਸਟੀ ਦੀ ਨੌਲੇਜ ਹੋਣੀ ਚਾਹੀਦੀ ਆ। ਇੱਕ ਵੈਕੈਂਸੀ ਆ। ਦਿੱਤੇ ਹੋਏ ਨੰਬਰ ਦੇ ਉੱਪਰ ਜਿਹੜਾ ਤੁਸੀਂ ਕਾਲ ਕਰਕੇ ਅਧਿਕ ਜਾਣਕਾਰੀ ਲੈ ਸਕਦੇ ਜੇ। ਜਿਹੜੇ ਇਸ ਚੈਨਲ ਤੇ ਪਹਿਲੀ ਵਾਰ ਆ ਰਹੇ ਆ, ਕਿਰਪਾ ਕਰਕੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਸੀਂ ਇਸ ਚੈਨਲ ਦੇ ਉੱਪਰ ਕਾਫੀ ਵੈਕੈਂਸੀਆਂ ਲੈ ਕੇ ਆ ਰਹੇ ਹਾਂ। ਅਗਲੀ ਵੈਕੈਂਸੀ ਜਿਹੜੀ ਆ, ਉਹ ਪੈਂਟਰੀ ਬੁਆਏ ਦੀ, ਆਫਿਸ ਵਰਕਰ ਦੀ ਆ। ਲੋਕੇਸ਼ਨ ਓਲਡ ਮਾਧੋਪੁਰੀ ਲੁਧਿਆਣੇ ਦੀ ਆ ਵੈਕੈਂਸੀ ਆ। ਟਾਈਮਿੰਗ ਜਿਹੜੀ ਹੈ ਸਵੇਰੇ ਨੌ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਰਹੇਗੀ। ਡੇਲੀ ਆਫਿਸ ਦਾ ਜਿਹੜਾ ਵਾ ਕਲੀਨਿੰਗ, ਟੀ, ਵਾਟਰ ਸਰਵਿਸ ਜਿਹੜੀ ਆ ਉਹ ਕੰਮ ਰਹੇਗਾ। ਲੋਕਲ ਜਿਹੜੇ ਕੈਂਡੀਡੇਟ ਆ, ਉਹਨਾਂ ਵਾਸਤੇ ਬਹੁਤ ਵਧੀਆ ਜਿਹੜੀ ਆ ਜੋਬ ਰਹਿ ਸਕਦੀ ਆ। ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਅਧਿਕ ਜਾਣਕਾਰੀ ਲੈ ਸਕਦੇ ਜੀ। ਇਸ ਚੈਨਲ ਦੇ ਉੱਪਰ ਜਿਹੜਾ ਵਾ ਅਸੀਂ ਕਾਫੀ ਵੈਕੈਂਸੀਆਂ ਲੈ ਕੇ ਆ ਰਹੇ ਹਾਂ ਔਰ ਨਾਲ ਦੀ ਨਾਲ ਆਪ ਜੀ ਜਿਹੜਾ ਵਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਕਰ ਦੇਣਾ, ਤਾਂ ਜੋ ਲੋੜਵੰਦ ਨੂੰ ਜਿਹੜਾ ਵਾ ਜੋਬ ਮਿਲ ਸਕੇ। ਅਗਲੀ ਵੈਕੈਂਸੀ ਜਿਹੜੀ ਆ, ਉਹ ਵੀ ਲੁਧਿਆਣਾ ਲੋਕਲ ਵਾਸਤੇ ਆ, ਜਿਹਦੇ ਵਿੱਚ ਜਿਹੜਾ ਵਾ ਖਾਸ ਕਰ ਲੜਕੀਆਂ ਅਪਲਾਈ ਕਰ ਸਕਦੀਆਂ ਵਾ। ਪੜ੍ਹਾਈ ਜਿਹੜੀ ਆ ਬਾਰ੍ਹਵੀਂ ਜਾਂ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ। ਸੈਲਰੀ ਬਹੁਤ ਚੰਗੀ ਆ, ਸਤਾਰਾਂ ਹਜ਼ਾਰ ਤੋਂ ਲੈ ਕੇ ਅਠਾਰਾਂ ਹਜ਼ਾਰ ਰਹਿ ਸਕਦੀ ਆ। ਪੀਐਫ, ਈਐਸਆਈ ਪਲੱਸ ਜਿਹੜਾ ਵਾ ਬੋਨਸ ਪੁਆਇੰਟ ਵੀ ਜਿਹੜੇ ਆ ਉਹ ਮਿਲਣਗੇ। ਐਕਸਪੀਰੀਅੰਸ ਜਿਹੜਾ ਵਾ ਉਹ ਘੱਟੋ ਘੱਟ ਛੇ ਮਹੀਨੇ ਦਾ ਰਹਿਣ ਵਾ ਹੋਣਾ ਚਾਹੀਦਾ ਤੁਹਾਡੇ ਕੋਲ। ਔਰ ਆਹ ਲੋਕੇਸ਼ਨ ਜਿਹੜੀ ਆ ਦੁੱਗਰੀ ਦੁੱਗਰੀ ਰੋਡ ਲੁਧਿਆਣਾ, ਉੱਥੇ ਆਪ ਜੀ ਨੂੰ ਆ ਜੋਬ ਮਿਲੇਗੀ। ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਜਿਹੜਾ ਵਾ ਕਾਲ ਕਰਕੇ ਅਧਿਕ ਜਾਣਕਾਰੀ ਲੈ ਸਕਦੇ ਜੇ। ਅਗਲੀ ਕੰਪਨੀ ਜਿਹੜੀ ਆ, ਉਹ ਰਾਮਾ ਸਟੀਲ ਫੋਰਜ ਕੰਪਨੀ ਦੇ ਵਿੱਚ ਹੈਲਪਰ ਅਤੇ ਪੈਕਿੰਗ ਕਰਨ ਵਾਸਤੇ ਜਿਹੜੇ ਆ ਉਹ ਚਾਹੀਦੇ ਆ। ਪੜ੍ਹਾਈ ਜਿਹੜੀ ਆ ਅੱਠਵੀਂ ਪਾਸ ਵੀ ਚੱਲੂਗਾ, ਦਸਵੀਂ ਪਾਸ ਵੀ ਚੱਲੂਗਾ, ਲੇਕਿਨ ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰਕੇ ਸਾਰੀ ਜਾਣਕਾਰੀ ਲੈ ਲੈਣ ਪੂਰਾ ਲੈਣਾ। ਸੈਲਰੀ ਜਿਹੜੀ ਗਿਆਰਾਂ ਹਜ਼ਾਰ ਰਹੇਗੀ, ਅੱਠ ਘੰਟੇ ਡਿਊਟੀ ਰਹੇਗੀ, ਪਲੱਸ ਓਵਰ ਟਾਈਮ ਜਿਹੜਾ ਵਾ ਆਪ ਜੀ ਨੂੰ ਮਿਲੇਗਾ। ਵੈਕੈਂਸੀਆਂ ਜਿਹੜੀਆਂ ਵਾ ਅੱਠ ਤੋਂ ਦਸ ਜਿਹੜੀਆਂ ਵਾ ਹੈਗੀਆਂ ਵਾ। ਐਡਰੈਸ ਜਿਹੜਾ ਵਾ Focal Point, Phase three, Metro Road, near metro ਜਿਹੜੀ ਟਾਇਰਿਸ ਆ।
ਲੁਧਿਆਣਾ, ਉੱਥੇ ਆਪ ਜੀ ਨੂੰ ਜਿਹੜਾ ਵਾ ਉਹ ਨੌਕਰੀ ਮਿਲੇਗੀ। ਲੇਕਿਨ ਪ੍ਰੋਪਰ ਲੋਕੇਸ਼ਨ ਜਿਹੜੀ ਆ, ਤੁਸੀਂ WhatsApp ਦੇ ਉੱਪਰ ਇਸ ਨੰਬਰ ਦੇ ਉੱਪਰ ਕਾਲ ਕਰਕੇ ਮੰਗਵਾ ਲੈਣਾ। ਅਗਲੀ ਜਿਹੜੀ ਵੈਕੈਂਸੀ ਆ, ਉਹ ਵੋਰਕੈਕਸ Service and Solution Private Limited company ਆ। ਉਹਦੇ ਵਿੱਚ ਜਿਹੜੀ ਆ ਪਿਕਰ, ਪੈਕਰ, ਸਕੈਨਰ ਉਹ ਰਹੇਗੀ। ਪੜ੍ਹਾਈ ਜਿਹੜੀ ਆ ਦਸਵੀਂ ਔਰ ਬਾਰ੍ਹਵੀਂ ਚਾਹੀਦੀ ਆ ਅਤੇ ਸੈਲਰੀ ਜਿਹੜੀ ਆ ਤੇਰ੍ਹਾਂ ਹਜ਼ਾਰ ਸੱਤ ਸੌ ਇਨ ਹੈਂਡ ਮਿਲੇਗੀ, ਪਲੱਸ ਪੀ ਐਫ, ਈ ਐਸ I ਜਿਹੜਾ ਵਾ, ਪਲੱਸ ਬੋਨਸ ਪੁਆਇੰਟ ਮਿਲਣਗੇ ਜਿਹੜੇ ਤਿੰਨ ਹਜ਼ਾਰ ਤੱਕ ਹੋ ਸਕਦੇ ਆ। ਜਿਹੜਾ ਐਕਸਟਰਾ ਜਿਹੜਾ ਵਾ ਤੇਰ੍ਹਾਂ ਹਜ਼ਾਰ ਪਲੱਸ ਤਿੰਨ ਹਜ਼ਾਰ, ਸੋਲਾਂ ਹਜ਼ਾਰ ਸੱਤ ਸੌ ਤੱਕ ਸੈਲਰੀ ਰਹਿ ਸਕਦੀ ਆ। ਫੀਮੇਲ ਦੀ ਜਿਹੜੀ ਟਾਈਮਿੰਗ ਆ, ਜਿਹੜੀ ਡਿਊਟੀ ਕਰਨਗੇ, ਛੇ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰਹੇਗੀ ਔਰ ਮੇਲ ਜਿਹੜੇ ਆ, ਜੋ ਸ਼ਿਫਟ ਦੇ ਵਿੱਚ ਟਾਈਮ ਰਹੇਗਾ, ਉਸ ਹਿਸਾਬ ਦੇ ਨਾਲ ਉਹਨਾਂ ਨੂੰ ਉਹਨਾਂ ਨੇ ਡਿਊਟੀ ਕਰਨੀ ਆ। ਵੈਕੈਂਸੀਆਂ ਜਿਹੜੀਆਂ ਵੀਹ ਆ। ਵਰਕ ਲੋਕੇਸ਼ਨ ਜਿਹੜੀ ਰਹੇਗੀ ਉਹ ਗੁਰਦੇਵ ਨਗਰ, ਨੀਅਰ ਹੀਰੋ ਬੇਕਰੀ, ਲੁਧਿਆਣਾ। ਦਿੱਤੇ ਹੋਏ ਨੰਬਰ ਦੇ ਉੱਪਰ ਕਾਲ ਕਰਕੇ ਔਰ ਪੂਰਾ ਜਾਣਕਾਰੀ ਜਿਹੜਾ ਵਾ ਤੁਸੀਂ ਲੈ ਲੈਣਾ ਔਰ ਦਿੱਤੇ ਹੋਏ ਐਡਰੈਸ ਦੇ ਉੱਪਰ ਜਾ ਕੇ ਆਪਣਾ ਜਿਹੜਾ ਵਾ ਨੌਕਰੀ ਹਾਸਲ ਕਰ ਸਕਦੇ ਜੇ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਜਲਦੀ ਅਸੀਂ ਤੁਹਾਡੇ ਵਾਸਤੇ ਹੋਰ ਵੈਕੈਂਸੀਆਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਵਾਸਤੇ ਸਤਿ ਸ੍ਰੀ ਅਕਾਲ, ਧੰਨਵਾਦ।